ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਵਾਗਤ ਹੈ ਜੀ ਸਾਰੇ ਵੀਰਾਂ ਦਾ। ਅੱਜ ਜੋ ਵੀਡੀਓ ਲੈ ਕੇ ਆਏ ਹਾਂ, ਦੋਨਾਂ ਪਾਸੇ ਜੋ ਪੇਚਾਂ ਵਾਲੀ ਪੱਗ ਕਹਿੰਦੇ ਆ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ। ਵੀਰਾਂ ਨੇ ਬਹੁਤ ਕਮੈਂਟ ਕੀਤੇ ਨੇ ਵੀ ਇਹ ਪੱਗ ਦੀ ਵੀਡੀਓ ਪਾਓ, ਸੋ ਅੱਜ ਇਸ ਵੀਡੀਓ ਨੂੰ ਲੈ ਕੇ ਆਏ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾਂ ਪਹਿਲਾ ਲੜ ਜੋ ਆਪਾਂ ਸਿਰ ਦੇ ਸੈਂਟਰ ਦੇ ਵਿੱਚੋਂ ਲਗਾਉਣਾ ਹੈ, ਉਸੇ ਪੂਣੀ ਦੇ ਵਿੱਚੋਂ ਦੋ ਪੇਚ ਬਣਾ ਲੈਣੇ ਨੇ। ਬਾਜ ਦੀ ਮਦਦ ਨਾਲ ਪੇਚਾਂ ਦੀ ਜੋ ਸਫਾਈ ਕਰ ਦੇਣੀ ਹੈ। ਉਸ ਤੋਂ ਬਾਅਦ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜੋ ਲੜ ਲਗਾਉਣਾ ਹੈ, ਇਹਨੂੰ ਅੱਖ ਵਾਲੀ ਸਾਈਡ ਬਿਲਕੁਲ ਥੱਲਿਓਂ ਦੀ ਲੈ ਕੇ ਜਾਣਾ ਹੈ। ਬਾਕੀ ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਵੀਡੀਓ ਨੂੰ ਪੂਰੀ ਕੰਪਲੀਟ ਦੇਖਿਆ ਕਰੋ। ਜੋ ਗੱਲ ਨਹੀਂ ਪਤਾ ਲੱਗਦੀ ਉਹ ਪੂਰੀ ਵੀਡੀਓ ਦੇਖ ਕੇ ਕਲੀਅਰ ਹੋ ਜਾਣੀ ਆ। ਜੋ ਇਹ ਲੜ ਲਗਾਉਣਾ, ਇਹਨੂੰ ਵੀ ਅੱਖ ਵਾਲੀ ਸਾਈਡ ਰੱਖ ਕੇ ਲੜ ਨੂੰ ਮੋੜ ਕੇ ਲਗਾ ਦੇਣਾ ਹੈ। ਇਸ ਨੂੰ ਬਿਲਕੁਲ ਉੱਪਰ ਘੁਮਾ ਦੇਣਾ ਹੈ ਪੇਚਾਂ ਵਾਲੇ ਪਾਸਿਓਂ। ਇਹ ਲੜ ਦਾ ਕੋਈ ਪੇਚ ਨਹੀਂ ਬਣਾਉਣਾ। ਫਿਰ ਅਗਲਾ ਲੜ ਜੋ ਸਟਾਰਟ ਕਰਨਾ ਹੈ, ਇਹਦੇ ਵੀ ਦੋ ਲੜ ਬਣਾ ਲੈਣੇ ਨੇ। ਜਿਸ ਤਰ੍ਹਾਂ ਵੀਡੀਓ ਦੇਖ ਰਹੇ ਹੋ, ਪਹਿਲਾਂ ਪੂਣੀ ਦੇ ਉੱਪਰਲੇ ਪਾਸਿਓਂ ਦੱਬ ਕੇ ਦੋ ਲੜ ਬਣਾ ਕੇ ਥੱਲਿਓਂ ਵੀ ਫੋਲਡ ਕਰਕੇ ਉਸਨੂੰ ਮੋਟਾ ਕਰਕੇ ਲਗਾਉਣੇ ਨੇ। ਦੋਨਾਂ ਪੇਚਾਂ ਨੂੰ ਬਣਾ ਕੇ ਥੱਲੇ ਜੋ ਪਹਿਲਾ ਲੜ ਲਗਾਇਆ ਹੋਇਆ ਉਹਦੇ ਬਿਲਕੁਲ ਕੋਲ ਲੈ ਆਉਣੇ ਨੇ। ਬਾਜ ਦੀ ਮਦਦ ਦੇ ਨਾਲ ਨਹੀਂ ਸਫਾਈ ਕਰ ਦੇਣੀ ਆ। ਉਸ ਤੋਂ ਬਾਅਦ ਜਿੱਥੋਂ ਲੜ ਨੂੰ ਸੈਂਟਰ ਦੇ ਵਿੱਚ ਮੋੜਨਾ ਹੈ, ਜੋ ਦੋ ਪੇਚ ਆਪਾਂ ਬਣਾਏ ਨੇ ਇਹਨਾਂ ਨੂੰ ਬਿਲਕੁਲ ਸੈਂਟਰ ਦੇ ਜੋ ਲੜ ਲਗਾਇਆ ਹੈ ਉਹਦੇ ਉੱਪਰ ਲੈ ਆਉਣਾ ਹੈ।
ਉਸ ਤੋਂ ਬਾਅਦ ਇਹਨੂੰ ਮੋੜ ਕੇ ਉਸ ਤਰ੍ਹਾਂ ਥੱਲੇ ਲਿਆਉਣਾ ਹੈ। ਇੱਧਰਲੇ ਪਾਸੇ ਵੀ ਸੇਮ ਉਸੇ ਤਰ੍ਹਾਂ ਪੇਚ ਬਣਾਉਣੇ ਨੇ। ਇੱਧਰਲੇ ਪਾਸੇ ਜੋ ਪੇਚ ਬਣਾਉਣੇ ਨੇ, ਤਰੀਕਾ ਸਾਰਾ ਸੇਮ ਆ। ਉਸੇ ਪੂਣੀ ਦੇ ਵਿੱਚੋਂ ਦੋ ਵਾਰ ਫੋਲਡ ਕਰਕੇ ਦੋ ਲੜ ਬਣ ਜਾਣੇ ਨੇ। ਅਤੇ ਜੋ ਦੂਸਰਾ ਆਪਾਂ ਲੜ ਬਣਾਉਣਾ ਹੈ, ਉਸ ਨੂੰ ਪਹਿਲਾ ਜੋ ਆਪਾਂ ਲੜ ਬਣਾਇਆ ਹੈ ਇਹਦੇ ਬਿਲਕੁਲ ਉੱਪਰ ਰੱਖਣਾ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਜੋ ਸਫਾਈ ਹੈ ਨਾਲ ਦੀ ਨਾਲ ਕਰਕੇ ਪੇਚਾਂ ਨੂੰ ਲਗਾਉਣਾ। ਪਹਿਲਾਂ ਤਾਂ ਪੱਗ ਦੀ ਉਹ ਵੀਡੀਓ ਪਾਉਣੀ ਨਹੀਂ ਸੀਗੀ, ਬਹੁਤ ਵੀਰਾਂ ਨੇ ਕਿਹਾ ਵੀ ਇਹ ਵੀ ਪੱਗ ਦੀ ਵੀਡੀਓ ਅਪਲੋਡ ਕਰੋ। ਫਿਰ ਪੱਗ ਦੀ ਵੀਡੀਓ ਅੱਜ ਅਪਲੋਡ ਕੀਤੀ ਆ। ਵੈਸੇ ਤਾਂ ਜੋ ਇਹ ਸਟਾਈਲ ਹੈ ਆਪ ਸਭ ਨੇ ਨੋਰਮਲੀ ਜੋ ਮੈਂ ਜਿਸ ਤਰ੍ਹਾਂ ਆਪਾਂ ਟਰਬਨ ਬੰਨ੍ਹਦੇ ਹਾਂ, ਬਹੁਤ ਘੱਟ ਜਣਿਆਂ ਨੇ ਇਹ ਸਟਾਈਲ ਬੰਨ੍ਹਿਆ। ਸੋਸ਼ਲ ਮੀਡੀਆ 'ਤੇ ਬਹੁਤ ਇਹ ਸਟਾਈਲ ਦਾ ਉਹ ਬਹੁਤ ਵੀਰਾਂ ਨੇ ਫੋਟੋਆਂ ਪਾਈਆਂ ਅਤੇ ਵੀਰਾਂ ਦੇ ਕਮੈਂਟ ਆਏ ਵੀ ਆਹ ਪੱਗ ਦੀ ਵੀਡੀਓ ਵੀ ਆਪ ਜ਼ਰੂਰ ਅਪਲੋਡ ਕਰੋ, ਅਤੇ ਅੱਜ ਇਹ ਪੱਗ ਦੀ ਵੀਡੀਓ ਅਪਲੋਡ ਕੀਤੀ ਹੈ ਜੀ। ਅਗਲੇ ਲੜ ਦੇ ਵਿੱਚ ਵੀ ਪਹਿਲਾਂ ਵਾਂਗ ਦੋ ਲੜ ਬਣਾ ਲੈਣੇ ਨੇ। ਦੋਨਾਂ ਲੜਾਂ ਨੂੰ ਪੂਰੀ ਸਫਾਈ ਦੇ ਨਾਲ ਇੱਕੋ ਜਿਹੇ ਫਾਸਲੇ ਦੇ ਨਾਲ ਲਗਾਉਣਾ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਸਫਾਈ ਆ ਉਹ ਕਰ ਦੇਣੀ ਆ।
ਉਸ ਤੋਂ ਬਾਅਦ ਲੜ ਨੂੰ ਮੋੜ ਦੇਣਾ ਹੈ। ਮੋੜ ਕੇ ਉਸੇ ਲੜ ਦੇ ਵਿੱਚੋਂ ਦੋ ਲੜ ਬਣਾ ਦੇਣੇ ਨੇ। ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇੱਕ ਪਾਸੇ ਪੇਚਾਂ ਦੇ ਫਾਸਲਾ ਘੱਟ ਹੈ ਅਤੇ ਉਹ ਫਾਸਲਾ ਉਨਾ ਹੀ ਰੱਖਿਆ ਜਾ ਰਿਹਾ, ਅਤੇ ਦੂਸਰੇ ਪਾਸੇ ਪੇਚਾਂ ਦਾ ਜੋ ਫਾਸਲਾ ਹੈ, ਪਟਿਆਲਾ ਸ਼ਾਹੀ ਜੋ ਪੱਗ ਜਿਸ ਤਰ੍ਹਾਂ ਹੁੰਦੀ ਆ, ਇੱਕ ਪਾਸਿਓਂ ਜੋ ਆਪਣੇ ਪੇਚ ਨੇ ਉੱਪਰ ਵੱਲ ਨੂੰ ਜਾਂਦੇ ਆ, ਉਸ ਤਰ੍ਹਾਂ ਇੱਕ ਪਾਸਿਓਂ ਉੱਪਰ ਵੱਲ ਨੂੰ ਪੇਚਾਂ ਨੂੰ ਲੈ ਜਾਣਾ ਹੈ। ਜੇਕਰ ਇਹੀ ਸਟਾਈਲ ਮੋਰਨੀ ਸਟਾਈਲ ਦੇ ਵਿੱਚ ਬੰਨ੍ਹਣਾ ਹੈ ਤਾਂ ਦੋਨਾਂ ਸਾਈਡਾਂ ਤੋਂ ਜੋ ਪੇਚ ਨੇ ਉਹਨਾਂ ਦਾ ਜੋ ਪੇਚਾਂ ਦਾ ਜੋ ਫਾਸਲਾ ਦੂਜੇ ਪਾਸੇ ਦੇ ਬਿਲਕੁਲ ਬਰਾਬਰ ਰੱਖਣਾ ਹੈ। ਜ਼ਰੂਰੀ ਨਹੀਂ ਹੈਗਾ ਜੋ ਇਹ ਪੱਗ ਦੇ ਵਿੱਚ ਡਬਲ ਲੜ ਕੀਤੇ ਹੋਏ ਨੇ ਵੀ ਪੇਚਾਂ ਨੂੰ ਇੱਕ ਲੜ ਦੇ ਦੋ ਬਣਾਉਣਾ ਜ਼ਰੂਰੀ ਆ। ਜੇਕਰ ਦੋ ਲੜ ਬਣਾਉਣ ਦੇ ਵਿੱਚ ਮੁਸ਼ਕਲ ਆਉਂਦੀ ਆ, ਸਿੰਪਲ 6 ਲੜਾਂ ਵਾਲੀ ਪੱਗ ਆ, ਤੁਸੀਂ 6 ਲੜ ਵੀ ਲਗਾ ਸਕਦੇ ਹੋ। ਉੱਪਰਲੇ ਪਾਸਿਓਂ ਨਾਲ ਦੀ ਨਾਲ ਮੋੜੀ ਜਾਣਾ ਹੈ ਅਤੇ ਬਾਜ ਦੀ ਮੱਤ ਦੇ ਨਾਲ ਜਿਸ ਤਰ੍ਹਾਂ ਦੇਖ ਰਹੇ ਹੋ ਵੀਡੀਓ 'ਚ ਸਫਾਈ ਕਰ ਦੇਣੀ ਆ। ਪੇਚਾਂ ਦਾ ਜੋ ਫਾਸਲਾ ਉਹ ਵੀ ਨਾਲ ਦੀ ਨਾਲ ਹੀ ਇੱਕੋ ਜਿਹਾ ਰੱਖੀ ਜਾਣਾ ਹੈ। ਦੂਸਰੇ ਪਾਸਿਓਂ ਜੋ ਪੇਚ ਨੇ ਉਹਨਾਂ ਨੂੰ ਉੱਪਰ ਵੱਲ ਨੂੰ ਲੈ ਜਾਣਾ ਹੈ।
ਬਾਜ ਦੀ ਮਦਦ ਨਾਲ ਪੂਰੀ ਸਫਾਈ ਦੇ ਨਾਲ ਪੇਚ ਨੂੰ ਲਗਾ ਦੇਣਾ ਹੈ। ਜੋ ਪੱਗ ਦੀ ਸ਼ੇਪ ਆ, ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ ਦੋਨਾਂ ਪਾਸੇ ਪੇਚ ਬਣਾਏ ਹੋਏ ਨੇ। ਬਾਕੀ ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਜੋ ਹੱਥਾਂ ਦੇ ਸਟੈਪ ਹੁੰਦੇ ਨੇ ਜੀ, ਉਹਨਾਂ ਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਧਿਆਨ ਰੱਖਿਆ ਕਰੋ, ਬੋਲ ਕੇ ਨਾਲ ਦੀ ਨਾਲ ਦੱਸਿਆ ਜਾਂਦਾ। ਬਾਕੀ ਜੇ ਕੋਈ ਗੱਲ ਕਿਤੋਂ ਵੀ ਨਾ ਸਮਝ ਆਉਂਦੀ ਆ ਤਾਂ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਬਾਕੀ ਵੀਰੇ ਨੰਬਰ ਵੀਡੀਓ ਦੇ ਵਿੱਚ ਹੁੰਦਾ, ਕਾਲ ਕਰ ਸਕਦੇ ਹੋ। ਉਹਦੇ ਤੋਂ ਬਾਅਦ ਜੇ ਆਪਣਾ ਲਾਸਟ ਪੇਚ ਰਹਿ ਜਾਂਦਾ, ਉਸ ਨੂੰ ਵੀ ਸਿੰਗਲ ਲਗਾ ਦੇਣਾ ਹੈ। ਬਾਜ ਦੀ ਮਦਦ ਦੇ ਨਾਲ ਸਫਾਈ ਕਰ ਦੇਣੀ ਆ ਪੇਚ ਦੀ। ਚੰਗੀ ਤਰ੍ਹਾਂ ਘੁੱਟ ਕੇ ਟੂਟੀ ਕੋਲੋਂ ਪੇਚ ਨੂੰ ਲਗਾ ਦੇਣਾ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਸਫਾਈ ਕਰ ਦੇਣੀ ਆ। ਸਟਾਰਟਿੰਗ ਤੱਕ ਬਾਜ ਫੇਰਨਾ, ਪੇਚਾਂ ਨੂੰ ਇੱਕੋ ਜਿਹਾ ਕਰ ਦੇਣਾ। ਇਕੱਲੇ ਇਕੱਲੇ ਪੇਚ ਨੂੰ ਬਾਜ ਦੀ ਮਦਦ ਨਾਲ ਸਾਫ਼ ਕਰ ਦੇਣਾ।
ਬਾਕੀ ਵੀਰਾਂ ਨੂੰ ਫੇਰ ਬੇਨਤੀ ਆ ਜੀ, ਜੇਕਰ ਜਿਸ ਤਰ੍ਹਾਂ ਵੀਡੀਓ 'ਚ ਇੱਕ ਲੜ ਦੇ ਦੋ ਪੇਚ ਬਣਾ ਕੇ ਪੱਗ ਬੰਨੀ ਗਈ ਆ, ਜੇਕਰ ਉਸ ਤਰ੍ਹਾਂ ਨਹੀਂ ਸੈੱਟ ਆਉਂਦੀ ਤਾਂ ਜ਼ਰੂਰੀ ਨਹੀਂ, ਤੁਸੀਂ ਸਿੰਪਲ 6 ਲੜਾਂ ਦੀ ਵੀ ਦਸਤਾਰ ਹੈ ਜੋ ਸਜਾ ਸਕਦੇ ਹੋ। ਪੇਚਾਂ ਨੂੰ ਹਲਕਾ ਹਲਕਾ ਪਿੰਚ ਕਰਕੇ 3D ਕਰ ਦੇਣਾ। ਉਹਦੇ ਤੋਂ ਬਾਅਦ ਜੋ ਮੇਨ ਗੱਲ ਆਪਣਾ ਲਾਸਟ ਲੜ ਲਗਾਉਣਾ, ਪਹਿਲਾਂ ਜੋ ਮੂੰਹ ਦੇ ਵਿੱਚ ਲੜ ਫੜਿਆ ਸੀ ਉਹ ਲਗਾ ਦੇਣਾ ਹੈ। ਲਾਸਟ ਲੜ ਨੂੰ ਉੱਪਰਲੇ ਪਾਸੇ ਜੋ ਆਪਾਂ ਲੜ ਲਗਾਏ ਨੇ ਉਹਨਾਂ ਦੇ ਬਿਲਕੁਲ ਉੱਪਰ ਦੱਬ ਦੇਣਾ ਹੈ। ਜਿੰਨਾ ਕੁ ਵੀ ਲੜ ਲਾਸਟ ਲਗਾਉਣਾ ਹੈ ਉਸ ਹਿਸਾਬ ਨਾਲ ਲਾਸਟ ਲੜ ਨੂੰ ਅੱਗੇ ਲਿਆਉਣਾ ਹੈ। ਬਾਕੀ ਜੋ ਲਾਸਟ ਲੜ ਰਹਿ ਗਿਆ ਉਹਨੂੰ ਉੱਪਰਲੇ ਪਾਸੇ ਹੀ ਦੱਬ ਦੇਣਾ ਹੈ। ਜਿਸ ਤਰ੍ਹਾਂ ਇੰਨਾ ਕੁ ਲੜ ਹੈ ਜੋ ਆਪਾਂ ਲਗਾਉਣਾ ਹੈ, ਉਨਾ ਕੁ ਲੜ ਫਰੰਟ 'ਤੇ ਰੱਖ ਲੈਣਾ ਹੈ ਅਤੇ ਬਾਕੀ ਜੋ ਲੜ ਆ ਉਹਨੂੰ ਖੜ੍ਹਾਉਣ ਲਈ ਉਹਦੇ ਪਹਿਲਾਂ ਉੱਪਰਲੇ ਪਾਸੇ ਪੱਗ ਪੈਨ ਲਗਾ ਦੇਣੇ ਨੇ। ਦੋਨਾਂ ਪਾਸਿਆਂ ਦੇ ਪੱਗ ਪੈਨ ਲਗਾ ਕੇ ਲੜ ਨੂੰ ਖੜ੍ਹਾ ਲੈਣਾ। ਉਹਦੇ ਤੋਂ ਬਾਅਦ ਜੋ ਆਪਣਾ ਲੜ ਰਹਿ ਗਿਆ ਉੱਪਰਲੇ ਪਾਸੇ ਉਹਨੂੰ ਵਿੱਚ ਹੀ ਉੱਪਰਲੇ ਪਾਸੇ ਦੱਬ ਦੇਣਾ। ਜ਼ਰੂਰੀ ਨਹੀਂ ਵੀ ਉੱਪਰਲੇ ਪਾਸੇ ਦੱਬਣਾ ਜ਼ਰੂਰੀ ਆ, ਇਹਨੂੰ ਪਿੱਛਿਓਂ ਅਤੇ ਫਰੰਟ ਤੋਂ ਹਲਕਾ ਜਿਹਾ ਦੱਬ ਕੇ ਰੱਖ ਸਕਦੇ ਹੋ, ਬਾਕੀ ਸਿਰ ਦੇ ਵਿੱਚ ਕਵਰ ਕਰ ਸਕਦੇ ਹੋ। ਉਹ ਥੋੜ੍ਹਾ ਜਿਹਾ ਔਖਾ ਤਰੀਕਾ, ਬਾਕੀ ਐਵੇਂ ਇਸ ਤਰੀਕੇ ਦੇ ਨਾਲ ਸੌਖਾ ਹੋ ਜਾਊਗਾ। ਉਹਦੇ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਦੇਖ ਰਹੇ ਹੋ ਵੀਡੀਓ 'ਚ ਲਾਸਟ ਲੜ ਹੈ ਜੋ ਰਹਿ ਗਿਆ ਉਸਨੂੰ ਵਿੱਚ ਫੋਲਡ ਕਰ ਦੇਣਾ ਹੈ।
ਉੱਪਰਲੇ ਪਾਸੇ ਪੱਗ ਪੈਨ ਲਗਾ ਦੇਣਾ ਹੈ। ਉਹਦੇ ਤੋਂ ਬਾਅਦ ਸਿਰ ਢੱਕਣਾ ਹੈ। ਸਿਰ ਢੱਕਣ ਵੇਲੇ ਜੋ ਪਹਿਲਾਂ ਲੜ ਲਗਾਇਆ ਸੀ ਉਹਨੂੰ ਉੱਪਰਲੇ ਪਾਸੇ ਖੋਲ੍ਹ ਕੇ ਸਿਰ ਦੇ ਉੱਪਰ ਵਿਛਾ ਲੈਣਾ। ਉਸ ਤੋਂ ਬਾਅਦ ਬਾਜ ਦੀ ਮਦਦ ਦੇ ਨਾਲ ਸਿਰ ਨੂੰ ਢੱਕ ਦੇਣਾ ਹੈ। ਪਿਛਲਾ ਲੜ ਲਗਾ ਦੇਣਾ ਹੈ। ਜੋ ਪੱਗ ਦੇ ਪੇਚ ਨੇ ਉਹਨਾਂ ਨੂੰ ਹਲਕਾ ਹਲਕਾ ਪਿੰਚ ਕਰਕੇ 3D shape ਦੇ ਦੇਣੀ ਹੈ ਜੀ। ਬਾਕੀ ਵੀਰਾਂ ਨੂੰ ਫੇਰ ਬੇਨਤੀ ਹੈ ਜੀ, ਜੇਕਰ ਇਹੀ ਸਟਾਈਲ ਮੋਰਨੀ ਸਟਾਈਲ ਦੇ ਵਿੱਚ ਬੰਨ੍ਹਣਾ, ਸ਼ੇਪ 'ਚ ਬੰਨ੍ਹਣਾ, ਅਤੇ ਜੋ ਲੜ ਨੇ ਉਹਨਾਂ ਨੂੰ ਦੋਨਾਂ ਪਾਸਿਓਂ ਇੱਕੋ ਜਿਹਾ ਰੱਖ ਲੈਣਾ ਹੈ। ਜੇ ਇੱਕ ਪਾਸਾ ਉੱਪਰ ਲੈ ਕੇ ਗਏ ਹਾਂ ਉਹਨਾਂ ਨੂੰ ਉੱਪਰ ਨਹੀਂ ਲੈਣਾ, ਬਰਾਬਰ ਰੱਖ ਲਾਂਗੇ ਅਤੇ ਉਹ ਮੋਰਨੀ ਸ਼ੇਪ ਬਣ ਜੂ। ਤਰੀਕਾ ਸੇਮ ਹੈ ਜੀ। ਬਾਕੀ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਜੀ, ਲਾਈਕ ਕਰੋ, ਕਮੈਂਟ ਕਰੋ। ਇਹਦੇ ਤੋਂ ਬਾਅਦ ਜੋ ਹੋਰ ਵੀਰਾਂ ਨੇ ਸਟਾਈਲ ਦੱਸ ਕਿਹਾ ਜੀ, ਉਹਨਾਂ ਦੀ ਵੀਡੀਓ ਵੀ ਜਲਦ ਲੈ ਕੇ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।